ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਿਹੜੇ ਗੁਰੂ ਸਾਹਿਬ ਜੀ ਦੀ ਸਾਖੀਆਂ ਸੁਣੀਆਂ ਸੀ? ਪਿਛਲੀ ਵਾਰੀ ਕਿਹੜੇ ਗੁਰੂ ਸਾਹਿਬ ਜੀ ਬਾਰੇ ਸੁਣ ਰਹੇ ਸੀ? ਸਾਰੇ ਬੋਲੋ। ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਤੇ ਇੱਕ ਹੋਰ ਨਾਮ ਸੀਗਾ, ਜਦੋਂ ਉਹ ਛੋਟੇ ਸੀ ਉਹਨਾਂ ਨੂੰ ਕਿਹੜੇ ਨਾਮ ਤੋਂ ਕਹਿ ਕੇ ਬੁਲਾਉਂਦੇ ਸੀ? ਭਾਈ ਜੇਠਾ ਜੀ। ਤੇ ਗੁਰੂ ਅਮਰਦਾਸ ਜੀ ਕਿੱਥੇ ਰਹਿੰਦੇ ਸੀਗੇ? ਗੁਰੂ ਅਮਰਦਾਸ ਜੀ ਕਿੱਥੇ ਰਹਿੰਦੇ ਸੀਗੇ? ਗੋਇੰਦਵਾਲ ਸਾਹਿਬ ਰਹਿੰਦੇ ਸੀਗੇ। ਸੋ ਉੱਥੇ ਉਹਨਾਂ ਨੇ ਜਿਹੜੀ ਗੁਰੂ ਗੱਦੀ ਸੀਗੀ ਗੁਰੂ ਰਾਮਦਾਸ ਜੀ ਨੂੰ ਦਿੱਤੀ ਸੀਗੀ। ਗੁਰੂ ਰਾਮਦਾਸ ਜੀ ਦਾ ਵਿਆਹ ਉਹਨਾਂ ਦੀ ਬੇਟੀ ਬੀਬੀ ਭਾਨੀ ਨਾਲ ਹੋਇਆ ਸੀਗਾ। ਗੁਰੂ ਰਾਮਦਾਸ ਜੀ ਸਾਡੇ ਕਿੰਨਵੇਂ ਗੁਰੂ ਹੈ? ਚੌਥੇ ਗੁਰੂ ਹੈ। ਸੋ ਉਹਨਾਂ ਦੀ ਗੁਰਗੱਦੀ ਤੇ ਬਹਿਣ ਤੋਂ ਪਹਿਲੇ ਗੁਰੂ ਅਮਰਦਾਸ ਜੀ ਦੇ ਮਨ ਦੇ ਵਿੱਚ ਸੀਗਾ ਕਿ ਉਹ ਇੱਕ ਹੋਰ ਸ਼ਹਿਰ ਵਸਾਉਣਾ ਚਾਹੁੰਦੇ ਸੀਗੇ। ਉਹ ਜਿਹੜਾ ਸ਼ਹਿਰ ਵਸਾਉਣਾ ਚਾਹੁੰਦੇ ਸੀ, ਉਸ ਜਗ੍ਹਾ ਦੇ ਵਿੱਚ ਇੱਕ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਉਸ ਜਗ੍ਹਾ ਤੇ ਆਏ ਸੀਗੇ ਤੇ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਸੀਗਾ ਕਿ ਇਸ ਜਗ੍ਹਾ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅੰਮ੍ਰਿਤ ਸਰੋਵਰ ਪ੍ਰਗਟ ਹੋਏਗਾ, ਇੱਥੇ ਇੱਕ ਸਿੱਖੀ ਦਾ ਬੜਾ ਵੱਡਾ ਪ੍ਰਚਾਰ ਦਾ ਕੇਂਦਰ ਬਣੇਗਾ। ਤੇ ਉਹ ਗੁਰੂ ਸਾਹਿਬ ਜੀ ਦੇ ਜਿਹੜੇ ਬਚਨ ਸੀਗੇ ਉਹ ਸਫਲ ਹੋਏ ਸੀਗੇ। ਤੇ ਉਸੇ ਜਗ੍ਹਾ ਦੇ ਵਿੱਚ ਜੰਗਲ ਦੇ ਵਿੱਚੋਂ ਗੁਰੂ ਅਮਰਦਾਸ ਜੀ ਨੇ ਇੱਕ ਵਾਰੀ ਇੱਕ ਜੜੀ ਬੂਟੀ ਲਿਆਈ ਸੀਗੀ, ਜਿਹੜੀ ਕਿ ਗੁਰੂ ਅੰਗਦ ਦੇਵ ਜੀ ਦੇ ਉਂਗਲ ਦੇ ਉੱਪਰ ਇੱਕ ਜ਼ਖਮ ਸੀਗਾ, ਉਸ ਜੜੀ ਬੂਟੀ ਨਾਲ ਠੀਕ ਹੋਇਆ ਸੀਗਾ। ਸੋ ਗੁਰੂ ਅਮਰਦਾਸ ਜੀ ਉਸ ਜਗ੍ਹਾ ਦੇ ਵਿੱਚ ਜਾ ਕੇ ਜ਼ਿਮੀਂਦਾਰਾਂ ਨਾਲ ਗੱਲ ਕਰਕੇ ਉੱਥੋਂ ਦੀ ਜ਼ਮੀਨ ਜਿਹੜੀ ਆ ਉਹ ਖਰੀਦਦੇ ਹੈਗੇ ਆ ਉਹਨਾਂ ਨੂੰ ਪੈਸੇ ਦੇ ਕੇ। ਤੇ ਉਸ ਟਾਈਮ ਤੇ ਗੁਰੂ ਰਾਮਦਾਸ ਜੀ ਹਜੇ ਗੁਰਗੱਦੀ ਤੇ ਨਹੀਂ ਸੀ ਬੈਠੇ ਤੇ ਗੁਰੂ ਅਮਰਦਾਸ ਜੀ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਇੱਥੇ ਇੱਕ ਸ਼ਹਿਰ ਵਸਾਉਣਾ ਹੈਗਾ। ਸੋ ਸ਼੍ਰੀ ਰਾਮਦਾਸ ਜੀ ਉਸ ਟਾਈਮ ਦੇ ਵਿੱਚ ਉੱਥੇ ਆਪਣੇ ਰਹਿਣ ਦੀ ਪਹਿਲੇ ਰਿਹਾਇਸ਼ ਬਣਾਉਂਦੇ ਆ, ਜਿਹਨੂੰ ਬਾਅਦ ਦੇ ਵਿੱਚ ਗੁਰੂ ਦੇ ਮਹਿਲ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਗੁਰੂ ਕੇ ਮਹਿਲ। ਸਾਰੇ ਬੋਲੋ। ਤੇ ਉੱਥੇ ਉਹ ਬਾਜ਼ਾਰ ਬਣਾਉਂਦੇ ਆ ਜਿਹਨੂੰ ਗੁਰੂ ਦਾ ਬਾਜ਼ਾਰ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ ਹੈ? ਗੁਰੂ ਦਾ ਬਾਜ਼ਾਰ ਕਿਹਾ ਜਾਂਦਾ ਹੈ। ਸੋ ਉਸ ਸਮੇਂ ਦੇ ਵਿੱਚ ਬਾਅਦ 'ਚੋਂ ਜਦੋਂ ਗੁਰੂ ਸਾਹਿਬ ਜੀ ਗੁਰਗੱਦੀ ਤੇ ਬੈਠ ਜਾਂਦੇ ਆ, ਗੁਰੂ ਅਮਰਦਾਸ ਜੀ ਉਹਨਾਂ ਨੂੰ ਇਹ ਅਸੀਸ ਦੇ ਕੇ ਕਿ ਤੁਸੀਂ ਹੁਣ ਉੱਥੇ ਹੀ ਜਾ ਕੇ ਰਹਿਣਾ ਜਿੱਥੇ ਤੁਸੀਂ ਆਪਣੀ ਰਿਹਾਇਸ਼ ਬਣਾਈ ਸੀ ਤੇ ਉੱਥੋਂ ਦੀ ਸਿੱਖੀ ਦਾ ਪ੍ਰਚਾਰ ਕਰਨਾ ਹੈਗਾ ਵੈ। ਸੋ ਗੁਰੂ ਰਾਮਦਾਸ ਜੀ ਉਸ ਨਵੀਂ ਜਗ੍ਹਾ ਦੇ ਵਿੱਚ ਚਲੇ ਜਾਂਦੇ ਆ। ਸ਼ੁਰੂ ਦੇ ਵਿੱਚ ਉਸ ਜਗ੍ਹਾ ਦਾ ਨਾਮ ਗੁਰੂ ਦਾ ਚੱਕ ਜਾਂ ਫਿਰ ਗੁਰੂ ਰਾਮਦਾਸ ਚੱਕ ਵੀ ਮਸ਼ਹੂਰ ਹੋਇਆ ਸੀਗਾ ਤੇ ਉਸ ਟਾਈਮ ਦੇ ਵਿੱਚ ਸਾਰੇ ਜਣੇ ਗੁਰੂ ਰਾਮਦਾਸ ਚੱਕ ਕਹਿੰਦੇ ਸੀ ਉਸ ਜਗ੍ਹਾ ਨੂੰ। ਤੇ ਗੁਰੂ ਰਾਮਦਾਸ ਜੀ ਨੇ ਹਰ ਹਰ ਜਗ੍ਹਾ ਸੁਨੇਹਾ ਭੇਜਿਆ ਸੀਗਾ ਕਿ ਜਿਹੜੀ ਵੀ ਸੰਗਤਾਂ ਇੱਥੇ ਆਉਣਗੀਆਂ, ਆ ਕੇ ਵਸੇਬਾ ਕਰਨਾ ਚਾਹੁੰਦੀਆਂ, ਉਹਨਾਂ ਦੀ ਅਸੀਂ ਮਦਦ ਕਰਾਂਗੇ, ਉਹਨਾਂ ਨੂੰ ਫ੍ਰੀ ਜ਼ਮੀਨ ਮਿਲੇਗੀ, ਉਹਨਾਂ ਨੂੰ ਦੁਕਾਨ ਵਾਸਤੇ ਵੀ ਜਗ੍ਹਾ ਮਿਲੇਗੀ ਤੇ ਜਿਹੜੀ ਉਹਨਾਂ ਨੇ ਰਿਹਾਇਸ਼ ਬਣਾਉਣੀ ਹੋਏਗੀ ਉਹਦੇ ਵਾਸਤੇ ਵੀ ਅਸੀਂ ਮਦਦ ਕਰਾਂਗੇ। ਸੋ ਇਹ ਸੁਣ ਕੇ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਸੀਗੀਆਂ ਉੱਥੇ ਆ ਕੇ ਵਸੇਬਾ ਕਰਨਾ ਸ਼ੁਰੂ ਕਰ ਦਿੰਦੀਆਂ ਹੈਗੀਆਂ ਵਾ। ਸੋ ਇਹਨੂੰ ਅਸੀਂ ਕੰਟੀਨਿਊ ਕਰਾਂਗੇ ਸਾਖੀ ਨੂੰ ਨੈਕਸਟ ਟਾਈਮ।
ਤੇ ਛੁੱਟੀਆਂ ਦੇ ਵਿੱਚ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਜਿਹੜੀਆਂ ਸਾਖੀਆਂ ਤੋਂ ਅਸੀਂ ਸ਼ੁਰੂ ਕੀਤਾ ਸੀਗਾ, ਉਹ ਸਾਰੀ ਸਾਖੀਆਂ ਨੂੰ ਤੁਸੀਂ ਸੁਣਨਾ ਹੈਗਾ, ਭੁੱਲ ਨਹੀਂ ਜਾਣਾ ਹੈਗਾ। ਆਪਣੇ ਇਤਿਹਾਸ ਨੂੰ ਪਰਪੱਕ ਕਰਨਾ ਹੈਗਾ, ਸੁਣ ਸੁਣ ਕੇ ਪੱਕਾ ਕਰਨਾ ਹੈਗਾ। ਸੋ ਜਦੋਂ ਤੁਸੀਂ ਛੁੱਟੀਆਂ 'ਚੋਂ ਵਾਪਸ ਆਓਗੇ, ਮੈਂ ਉਹਨਾਂ ਸਾਖੀਆਂ ਦੇ ਵਿੱਚੋਂ ਕੋਈ ਵੀ ਕੁਐਸਚਨ ਤੁਹਾਨੂੰ ਪੁੱਛ ਸਕਦੀ ਹਾਂ। ਸੋ ਸਾਰਿਆਂ ਨੇ ਛੁੱਟੀਆਂ ਇੰਜੋਏ ਵੀ ਕਰਨੀਆਂ ਹੈਗੀਆਂ, ਪਰ ਸਾਖੀਆਂ ਵੀ ਸੁਣਨੀਆਂ, ਆਪਣਾ ਊੜਾ ਐੜਾ ਵੀ ਪੜ੍ਹਨਾ ਹੈਗਾ। ਹੁਣ ਅਸੀਂ ਗੁਰੂ ਰਾਮਦਾਸ ਜੀ ਦਾ ਨਾਮ ਲਵਾਂਗੇ ਤੇ ਸਾਰਿਆਂ ਦੀ ਆਵਾਜ਼ ਪਿੱਛੇ ਆਣੀ ਚਾਹੀਦੀ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।